ਅੱਜ ਗੁਰਦਾਸਪੁਰ ਇਲਾਕੇ ਨੂੰ ਇੱਕ ਨਵੀਂ ਦੇਣ ਜਿਹੜੀ ਆ ਉਹ ਮਿਲਣ ਜਾ ਰਹੀ ਆ। ਅਸੀਂ ਸਿਵਲ ਹਸਪੀਟਲ ਬੱਬਰੀ ਵਿੱਚ ਖੜੇ ਆ। ਮੇਰੇ ਨਾਲ ਸਿਹਤ ਵਿਭਾਗ ਤੇ ਸਿਵਲ ਸਰਜਨ ਡਾਕਟਰ ਭਜਨ ਮਾਂਡੀ ਜੀ, ਬੀਐਮਸੀ ਡਾਕਟਰ ਰੋਮੀ ਜੀ ਔਰ ਐਸਐਮਓ ਡਾਕਟਰ ਰਾਜ ਮਸੀਹ ਜੀ, ਪੀਡਬਲਯੂਡੀ ਤੋਂ ਹਰਜੋਤ ਜੀ, ਲਵਜੀਤ ਜੀ ਔਰ ਮੇਰੇ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਹਰਦੀਪ ਬੇਦੀ ਜੀ। ਅਸੀਂ ਸਾਰੇ ਅੱਜ ਇੱਥੇ ਆ ਕੇ ਆ ਔਰ ਸਭ ਤੋਂ ਢਾਰਸ ਤੇ ਖੁਸ਼ੀ ਦੀ ਗੱਲ ਆ ਕਿ ਗੁਰਦਾਸਪੁਰ ਦੇ ਵਿੱਚ ਸਿਹਤ ਸੇਵਾਵਾਂ ਦੇ ਵਿੱਚ ਕਿਸੇ ਕਿਸਮ ਦੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ ਔਰ ਉਸ ਲੜੀ ਨੂੰ ਪੂਰਾ ਕਰਦੇ ਹੋਏ ਇੱਕ ਨਵਾਂ ਬਲਾਕ, ਜਿਹਨੂੰ ਆਪਾਂ ਕ੍ਰਿਟੀਕਲ ਕੇਅਰ ਯੂਨਿਟ ਕਹਿੰਦੇ ਆ, ਉਹ ਸੋਲਾਂ ਕਰੋੜ ਪਚੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਨ ਜਾ ਰਿਹਾ। ਉਹਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਤਾ ਔਰ ਇਸ ਕੰਮ ਦੀ ਜਿਹੜੀ ਐਗਜ਼ੀਕਿਊਟਿਵ ਏਜੰਸੀ ਆ ਉਹ ਪੀਡਬਲਯੂਡੀ ਬੀ ਐਂਡ ਆਰ ਹੋਊਗੀ ਔਰ ਇਹਦੇ ਵਿੱਚ ਕੰਟਰੈਕਟਰ ਜਿਹੜੇ ਨੇ ਮਿਸਟਰ ਅਤੁਲ, ਉਹ ਵੀ ਇੱਥੇ ਅਹ, ਖੜੇ ਨੇ। ਇਹਦੇ ਨਾਲ, ਕ੍ਰਿਟੀਕਲ ਕੇਅਰ ਯੂਨਿਟ ਦੇ ਨਾਲ ਸਾਰੇ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ। ਕਈ ਵਾਰ ਕੀ ਹੁੰਦਾ ਸੀਗਾ ਵੀ ਜਿਹੜੀਆਂ ਬਹੁਤ ਸੀਰੀਅਸ ਬਿਮਾਰੀਆਂ ਸੀਗੀਆਂ, ਕ੍ਰਿਟੀਕਲ ਏਲਮੈਂਟ ਸੀਗੀਆਂ, ਉਹ ਦੂਸਰੇ ਹਸਪੀਟਲ ਦੇ ਵਿੱਚ ਮਿਕਸ ਹੋ ਜਾਂਦੀਆਂ ਸੀਗੀਆਂ। ਉਹਨਾਂ ਨੂੰ ਵੱਖਰੇ ਤੌਰ ਤੇ ਇਲਾਜ ਕਰਾਉਣ ਵਾਸਤੇ ਇੱਥੇ ਹਰ ਕਿਸਮ ਦੀ ਲੇਟੈਸਟ ਇਕਵਿਪਮੈਂਟ ਜਿਹੜੀ ਆ ਔਰ ਲੇਟੈਸਟ ਬਿਲਡਿੰਗ ਦਾ ਜਿਹੜਾ ਆਰਕੀਟੈਕਚਰਲ ਸਟਰਕਚਰ ਆ ਉਹ ਬਹੁਤ ਵਧੀਆ ਤੇ ਅਲੱਗ ਹੋਏਗਾ, ਜਿਹਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀਆਂ, ਭਾਵੇਂ ਓਟੀ ਦੀ ਗੱਲ ਆ, ਭਾਵੇਂ ਅਲਟਰਾਸਾਊਂਡ ਦੀ ਗੱਲ ਆ, ਭਾਵੇਂ ਕੋਈ ਟੈਸਟ ਦੀ ਗੱਲ ਆ, ਭਾਵੇਂ ਆਈਸੀਯੂ ਦੀ ਗੱਲ ਆ ਜਾਂ ਆਈਸੀਯੂ ਤੋਂ ਬਾਅਦ ਵਾਲੀ ਕੇਅਰ ਦੀ ਗੱਲ ਆ, ਉਹ ਸਾਰੀਆਂ ਚੀਜ਼ਾਂ ਅੰਡਰ ਵਨ ਰੂਫ ਕ੍ਰਿਟੀਕਲ ਕੇਅਰ unit ਦੇ ਵਿੱਚ ਅਹ, ਮੁਹੱਈਆ ਹੋਣਗੀਆਂ। ਕਈ ਵਾਰ ਕੀ ਦੇਖਣ ਦੇ ਵਿੱਚ ਆਉਂਦਾ ਸੀ ਵੀ ਜਿਸ ਵਕਤ ਕੋਵਿਡ ਦੇ ਉੱਨੀ ਦੀ ਵੇਵ ਆਈ ਆ, ਉਸ ਵਕਤ ਪੇਸ਼ੈਂਟਸ ਨੂੰ ਆਈਸੋਲੇਟ ਕਰਨ ਦੀ ਕੋਈ ਜਗ੍ਹਾ ਨਹੀਂ ਸੀ ਹੁੰਦੀ। ਸੋ ਕਿਸੇ ਵਕਤ ਕੋਈ ਤੁਹਾਨੂੰ ਐਸਾ ਬਲਾਕ ਵੀ ਚਾਹੀਦਾ ਜਿੱਥੇ ਆਈਸੋਲੇਸ਼ਨ ਦੇ ਵਿੱਚ ਮਰੀਜ਼ਾਂ ਨੂੰ ਰੱਖ ਕੇ ਉਹਨਾਂ ਨੂੰ ਬਚਾਇਆ ਜਾ ਸਕੇ, because ਉਸ ਵਕਤ ਜਿਹੜੀ ਇਨਫੈਕਸ਼ਨ ਦੀ ਅ, ਦਰ ਹੁੰਦੀ ਉਹ ਜ਼ਿਆਦਾ ਵੱਧ ਜਾਂਦੀ ਆ ਔਰ ਉਹਨੂੰ ਰੋਕਣ ਵਾਸਤੇ ਇੱਕ ਅਲੱਗ ਜਿਹੜਾ ਯੂਨਿਟ ਆ ਉਹ ਤਿਆਰ ਹੋ ਰਿਹਾ। ਇਹਦੇ ਨਾਲ ਕਈ ਵਾਰ ਰੋਡ ਐਕਸੀਡੈਂਟਸ ਨੇ, ਬਹੁਤ ਸੀਰੀਅਸ ਪੇਸ਼ੈਂਟ ਆ ਜਾਂਦਾ, ਦੂਸਰੇ ਪਾਸੇ ਹਸਪੀਟਲ ਦੇ ਵਿੱਚ ਹੋਰ ਤਰੀਕੇ ਦਾ ਰਸ਼ ਹੁੰਦਾ, ਉਹਨੂੰ ਵੀ ਇਹ ਜਿਹੜਾ ਕ੍ਰਿਟੀਕਲ ਕੇਅਰ ਯੂਨਿਟ ਆ ਉਹ ਫੈਸਿਲਿਟੀ ਜਿਹੜੀ ਆ ਉਹ ਦਊਗਾ। ਸੋ ਮੈਂ ਸਮਝਦਾ ਵੀ ਗੁਰਦਾਸਪੁਰ ਦੇ ਇਲਾਕੇ ਲਈ ਔਰ ਗੁਰਦਾਸਪੁਰ ਦੇ ਇਤਿਹਾਸ ਲਈ ਇੱਕ ਬਹੁਤ ਵੱਡਾ ਮੀਲ ਪੱਥਰ ਸਾਬਤ ਹੋਣ ਜਾ ਰਿਹਾ ਔਰ ਮੈਂ ਇਸ ਗੱਲ ਲਈ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਇਹ ਭਾਵੇਂ ਕੁਝ ਹੱਦ ਤੱਕ ਸਕੀਮ ਸੈਂਟਰ ਤੋਂ ਸੀਗੀ, ਪਰ ਪੰਜਾਬ ਗਵਰਨਮੈਂਟ ਨੇ ਗੁਰਦਾਸਪੁਰ ਨੂੰ ਚੁਣਿਆ ਇਹ ਕ੍ਰਿਟੀਕਲ ਕੇਅਰ ਯੂਨਿਟ ਵਾਸਤੇ। ਉਹਨਾਂ ਲਈ ਵੀ ਮੈਂ ਧੰਨਵਾਦ ਕਰਦਾ। ਮੈਂ ਸਮਝਦਾ ਵੀ ਇਹ ਜਿਹੜਾ ਸਾਰਾ ਯੂਨਿਟ ਆ, ਅਠਾਰਾਂ ਮਹੀਨੇ ਦੇ ਵਿੱਚ ਕੰਪਲੀਟ ਹੋ ਜਾਊਗਾ। ਜਿਵੇਂ ਮੈਂ ਦੱਸਿਆ ਵੀ ਇਹਦੀ ਐਡਮਿਨਿਸਟ੍ਰੇਟਿਵ ਅਪਰੂਵਲ ਕੋਈ ਸੋਲਾਂ ਪੁਆਇੰਟ ਪਚੱਤਰ ਸੋਲਾਂ ਕਰੋੜ ਪਚੱਤਰ ਲੱਖ ਦੀ ਸੀਗੀ, ਪਰ ਕੁਝ ਟੈਂਡਰ ਲੈਸ ਹੋਣ ਕਰਕੇ ਤੇਰਾਂ ਕਰੋੜ ਸਮਥਿੰਗ ਦੇ ਵਿੱਚ ਅਲਾਟ ਹੋ ਰਹੀ ਆ। ਔਰ ਮੈਂ ਅੱਜ ਬੇਨਤੀ ਕਰੂੰਗਾ, ਅ, ਸਾਡੇ ਬਹੁਤ ਵਧੀਆ ਆਫੀਸਰਸ ਹਰਜੋਤ ਸਿੰਘ ਜੀ ਔਰ ਐਸਡੀਓ ਸਾਹਿਬ ਇੱਥੇ ਖੜੇ ਨੇ, ਕੰਮ ਨੂੰ ਮਿਆਰੀ ਕਰਾਇਓ ਸਰ, ਕੁਆਲਿਟੀ ਦੇ ਵਿੱਚ ਕਿਸੇ ਗੱਲ ਦੀ ਕਮੀ ਨਾ ਆਉਣ ਦੇਣਾ, ਤਾਂ ਕਿ ਲੋਕਾਂ ਦਾ ਇਹ ਪੈਸਾ, ਲੋਕਾਂ ਦਾ ਇਕੱਠਾ ਹੋਇਆ ਟੈਕਸ ਆ, ਇਹ ਪੂਰਾ ਵਧੀਆ ਤਰੀਕੇ ਦੇ ਨਾਲ ਬਿਲਡਿੰਗ ਦੀ ਉਸਾਰੀ ਦੇ ਉੱਪਰ ਲੱਗ ਜਾਏ। ਉਹਦੇ ਨਾਲ ਲੋਕਾਂ ਨੂੰ ਇੱਕ ਬਹੁਤ ਵੱਡੀ ਸਹੂਲਤ ਮਿਲੂਗੀ ਔਰ ਲੰਬਾ ਸਮਾਂ ਉਹ ਬਿਲਡਿੰਗ ਜਿਹੜੀ ਆ ਆਪਣੀ ਜਿਹੜੀ ਲਾਈਫ ਆ ਉਹ ਕੱਟ ਸਕੂਗੀ। ਵਿੱਚ ਅਲੱਗ ਸਟਾਫ ਆਏਗਾ, ਇਹਦੇ ਵਿੱਚ ਅਲੱਗ ਇਕਵਿਪਮੈਂਟ ਆਊਗੀ। ਹਜੇ ਤੇ ਅਸੀਂ ਆਹ ਬਿਲਡਿੰਗ ਜਿਹੜੀ ਆ ਇਹ ਤਕਰੀਬਨ ਚੌਦਾਂ ਤੇਰਾਂ ਚੌਦਾਂ ਕਰੋੜ ਰੁਪਏ ਚ ਬਣੂਗੀ। ਉਸ ਤੋਂ ਬਾਅਦ ਇਹਦੇ ਵਿੱਚ ਅਲਟਰਾਸਾਊਂਡ ਹੈ, ਇਕਵਿਪਮੈਂਟਸ ਨੇ, ਬਾਕੀ ਸਾਰਾ ਸਮਾਨ ਉਹ ਵੱਖਰੇ ਤੌਰ ਦੇ ਉੱਪਰ ਆਊਗਾ। ਤੁਸੀਂ ਤੇ ਬਿਲਡਿੰਗ ਤੱਕ ਹੀ ਸੀਮਤ ਆ ਔਰ ਇਹਨੂੰ ਫੰਕਸ਼ਨਲ ਕਰਕੇ ਲੋਕਾਂ ਵੱਲ ਸਮਰਪਿਤ ਕਰਾਂਗੇ।